ਪਿਛਲੇ 2-3 ਦਿਨਾਂ ਤੋਂ ਹਰ ਸਿੱਖ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜੋ ਪਰੰਪਰਾ ਦਾ ਘਾਣ ਹੋਇਆ ਹੈ, ਉਸ ਨੂੰ ਦੇਖ ਕੇ ਸੁਣ ਕੇ ਚਿੰਤਤ ਹੈ। ਮੈਂ ਮੀਡੀਆ ਦੇ ਵਿੱਚ ਵੀ ਕਿਹਾ ਹੈ ਕਿ ਸਾਡਾ ਕਿਸੇ ਵਿਅਕਤੀ ਨਾਲ ਕੋਈ ਵਿਰੋਧ ਨਹੀਂ ਹੈ। ਸਿੱਖ ਦਾ ਸਿੱਖ ਨਾਲ ਕਾਹਦਾ ਵਿਰੋਧ ਹੈ? ਭਾਈ ਕੁਲਦੀਪ ਸਿੰਘ ਸਿੱਖ ਨੇ, ਸਾਡਾ ਕੀ ਵਿਰੋਧ ਹੈ ਉਹਨਾਂ ਨਾਲ? ਕੋਈ ਵਿਰੋਧ ਨਹੀਂ ਹੈ। ਗੁਰੂ ਕੀ ਬਾਣੀ ਦਾ ਪ੍ਰਚਾਰ ਕਰਨ ਵਾਲੇ ਹੈ, ਕੋਈ ਵਿਰੋਧ ਨਹੀਂ ਹੈ। ਵਿਰੋਧ ਕਾਹਦਾ ਹੈ? ਵਿਰੋਧ ਉਸ ਤਰੀਕੇ ਦਾ ਹੈ ਜਿਹਦੇ ਵਿੱਚ ਪਰੰਪਰਾ ਦੀਆਂ ਧੱਜੀਆਂ ਹੁੰਦੀਆਂ ਨੇ। 2018 ਦੇ ਵਿੱਚ ਮੈਨੂੰ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਲ ਐਕਟਿੰਗ ਜਥੇਦਾਰ ਦੀ ਸੇਵਾ ਸੌਂਪੀ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਔਰ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਮੈਂ ਕਹਿਣਾ ਕਿ ਮੈਨੂੰ ਪਹਿਲੋਂ ਇਹਦਾ ਕੋਈ ਇਲਮ ਨਹੀਂ ਸੀ, ਕੋਈ ਜਾਣਕਾਰੀ ਨਹੀਂ ਸੀ, ਨਾ ਮੈਨੂੰ ਉਹਨਾਂ ਨੇ ਪੁੱਛਿਆ ਸੀ, ਨਾ ਮੈਨੂੰ ਉਹਨਾਂ ਨੇ ਦੱਸਿਆ ਸੀ ਕਿ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਦੇ ਨਾਲ ਐਕਟਿੰਗ ਜਥੇਦਾਰੀ ਦੀ ਸੇਵਾ ਅਸੀਂ ਦੇਣੀ ਹੈ। ਕੋਈ ਨਹੀਂ ਸੀ ਦੱਸਿਆ। ਔਰ ਮੈਂ ਮਾਨਯੋਗ ਸਿੰਘ ਸਾਹਿਬ giani raghbir singh ਜੀ, ਜੋ ਉਸ ਵੇਲੇ ਜਥੇਦਾਰ ਸਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹਨਾਂ ਦੇ ਪੱਖ 'ਚ ਸੀ। ਉਹਨਾਂ ਦੀ ਰਿਹਾਇਸ਼ ਸ੍ਰੀ ਅੰਮ੍ਰਿਤਸਰ ਸਾਹਿਬ ਸੀ ਤੇ ਮੈਂ ਇਹੋ ਹੀ ਕਿਹਾ ਸੀ ਕਿ ਉਹਨਾਂ ਨੂੰ ਇਹ ਸੇਵਾ ਤੁਸੀਂ ਦੇ ਦਿਓ, ਉਹਨਾਂ ਦੀ ਰਿਹਾਇਸ਼ ਅੰਮ੍ਰਿਤਸਰ ਸਾਹਿਬ ਹੈ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਨਿਭਾ ਲੈਣਗੇ। ਦੁਪਹਿਰ ਦਾ ਵੇਲਾ ਸੀ, ਮੈਂ ਵਿਸ਼ਰਾਮ ਕਰ ਰਿਹਾ ਸੀ ਜਦੋਂ ਸਾਡੇ ਲੋਕਲ ਪੀਟੀਸੀ ਦੇ ਇੱਕ ਪੱਤਰਕਾਰ ਨੇ ਆ ਕੇ ਇਹ ਖਬਰ ਦਿੱਤੀ ਕਿ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਵੀ ਦੇ ਦਿੱਤੀਆਂ ਗਈਆਂ। ਮੈਂ ਉਸ ਵੇਲੇ ਪ੍ਰਧਾਨ ਸੀ ਜਥੇਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਮੈਂ ਉਹਨਾਂ ਨੂੰ ਫੋਨ ਕੀਤਾ ਕਿ ਇਹ ਠੀਕ ਨਹੀਂ ਹੋਇਆ, ਮੈਂ ਦਮਦਮਾ ਸਾਹਿਬ ਹੀ ਠੀਕ ਸੀ। ਕਹਿਣ ਲੱਗੇ ਚਲੋ ਸਾਰਿਆਂ ਨੇ ਰਲ ਮਿਲ ਕੇ ਫੈਸਲਾ ਕੀਤਾ, ਤੁਸੀਂ ਹੁਣ ਕੋਈ ਮੀਡੀਆ 'ਚ ਬਿਆਨ ਨਾ ਦਿਓ ਜੀ। ਠੀਕ ਹੈ ਜੀ।
ਕੁਝ ਕਿਉਂਕਿ ਗਿਆਨੀ ਗੁਰਬਚਨ ਸਿੰਘ ਜਿਹੜੇ ਜਥੇਦਾਰ ਸਨ, ਉਹਨਾਂ ਵੇਲੇ ਸੌਦਾ ਸਾਹਿਬ ਨੂੰ ਮਾਫੀ ਹੋਈ ਸੀ ਔਰ ਇਸ ਸਨਮਾਨਿਤ ਅਹੁਦੇ ਦਾ ਵਕਾਰ ਜਿਹੜਾ ਹੈ ਬੜਾ ਦਾਅ ਤੇ ਲੱਗਿਆ ਹੋਇਆ ਸੀ। ਸੰਗਤਾਂ ਦੇ ਮਨਾਂ 'ਚ ਨਿਰਾਸ਼ਾ ਬਹੁਤ ਸੀ। ਤੇ ਉਸ ਵੇਲੇ ਪ੍ਰਧਾਨ ਸਾਹਿਬ ਕਹਿਣ ਲੱਗੇ ਕਿ ਤੁਸੀਂ ਸੇਵਾ ਸੰਭਾਲ ਲਓ। ਮੈਂ ਕਿਹਾ ਇਸ ਤਰ੍ਹਾਂ ਨਹੀਂ ਸੰਭਾਲਣੀ, ਸੇਵਾ ਸੰਭਾਲ ਸਮਾਗਮ ਕੀਤਾ ਜਾਣਾ ਚਾਹੀਦਾ। ਕਹਿੰਦੇ ਹੋਇਆ ਤਖਤ ਦਮਦਮਾ ਸਾਹਿਬ ਤੁਹਾਡਾ ਵੱਡੀ ਪੱਧਰ ਤੇ 2017 ਦੇ ਵਿੱਚ, ਹੁਣ ਤੁਸੀਂ ਇਹ ਐਕਟਿੰਗ ਸੇਵਾ ਹੈ ਜਥੇਦਾਰ ਦੀ ਕਰਨੀ, ਕਾਰਜਕਾਰੀ ਵਜੋਂ ਕਰਨੀ ਹੈ, ਤੁਸੀਂ ਸੰਭਾਲ ਲਓ। ਮੈਂ ਕਿਹਾ ਨਹੀਂ, ਭਾਵੇਂ ਕਾਰਜਕਾਰੀ ਵਜੋਂ ਹੀ ਕਰਨੀ ਹੈ, ਪਰ ਸੇਵਾ ਸੰਭਾਲ ਸਮਾਗਮ ਹੋਣਾ ਚਾਹੀਦਾ ਜਿਹਦੇ ਵਿੱਚ ਪੰਥ ਦੀਆਂ ਜਥੇਬੰਦੀਆਂ, ਸੰਪਰਦਾਵਾਂ, ਸਿੰਘ ਸਭਾਵਾਂ ਹਾਜ਼ਰ ਹੋਣ। 30 ਅਕਤੂਬਰ 2018 ਨੂੰ ਵਿਧੀਵਤ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਮਾਗਮ ਹੋਇਆ ਸੀ, ਜਿਸ ਵਿੱਚ ਪਹਿਲੀ ਦਸਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮੁੱਖ ਗ੍ਰੰਥੀ ਉਸ ਵੇਲੇ ਸਾਨੂੰ ਉਹਨਾਂ ਨੇ ਦਿੱਤੀ ਸੀ। ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ, ਫਿਰ ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਫਿਰ ਸੰਪਰਦਾਵਾਂ ਨੇ, ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਇਹ ਸਾਡੀ ਪਰੰਪਰਾ ਹੈ। ਪਹਿਲੋਂ ਕੀ ਹੁੰਦਾ ਸੀ? ਪਹਿਲੋਂ ਜਦੋਂ ਜਥੇਦਾਰ ਲਾਉਣਾ ਹੁੰਦਾ ਸੀ ਤੇ ਜਥੇਬੰਦੀਆਂ ਸੰਪਰਦਾਵਾਂ ਦੇ ਨਾਲ ਮਸ਼ਵਰਾ ਕੀਤਾ ਜਾਂਦਾ ਸੀ ਵੀ ਭਾਈ ਅਸੀਂ ਜਥੇਦਾਰ ਸਾਹਿਬ ਲਾਉਣਾ, ਤੁਸੀਂ ਕੋਈ ਨਾਂ ਸੁਝਾਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਸ਼ਵਰਾ ਕਰਦੀ ਸੀ, ਬਕਾਇਦਾ ਚਿੱਠੀਆਂ ਲਿਖੀਆਂ ਜਾਂਦੀਆਂ ਸੀ, ਹਰ ਸੰਪਰਦਾ ਹਰ ਜਥੇਬੰਦੀ ਨੂੰ ਚਿੱਠੀ ਜਾਂਦੀ ਸੀ, ਫਿਰ ਨਾਂ ਸੁਝਾਏ ਜਾਂਦੇ ਸੀ, ਉਹਨਾਂ ਨਾਵਾਂ ਦੇ ਵਿੱਚੋਂ ਫਿਰ ਸਿਲੈਕਸ਼ਨ ਹੁੰਦੀ ਸੀ। ਪਿਛਲੇ 30 ਸਾਲਾਂ ਤੋਂ ਹੋਣ ਲੱਗ ਪਿਆ ਵੀ ਚਲੋ ਜਥੇਦਾਰ ਸਾਹਿਬ ਲਾ ਦਿਓ, ਸੇਵਾ ਸੰਭਾਲ ਸਮਾਗਮ ਕਰੋ, ਤੇ ਉਦੋਂ ਸਾਰੀਆਂ ਸੰਪਰਦਾਵਾਂ ਜਥੇਬੰਦੀਆਂ ਨੂੰ ਸੱਦ ਕੇ ਤੇ ਫਿਰ ਉਹਨਾਂ ਤੋਂ ਦਸਤਾਰ ਭੇਟ ਕਰਵਾ ਕੇ ਤੇ ਇੱਕ ਕਿਸਮ ਦੀ ਜਥੇਦਾਰ ਨੂੰ ਮਾਨਤਾ ਜਿਹੜੀ ਹੈ ਉਹ ਪੰਥ ਵੱਲੋਂ ਲੈ ਲਈ ਜਾਏ। ਤੇ ਹੁਣ ਉਹ ਵੀ ਕਹਾਣੀ ਖਤਮ ਕਰ ਦਿੱਤੀ ਵੀ ਪੰਥ ਵੱਲੋਂ ਹੁਣ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ, ਜਾਂ ਪੰਥ ਦੀਆਂ ਸੰਸਥਾਵਾਂ, ਸਿੰਘ ਸਭਾਵਾਂ, ਜਥੇਬੰਦੀਆਂ, ਸੰਪਰਦਾਵਾਂ ਵੱਲੋਂ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ। ਉਹ ਵੀ ਕੰਮ ਚੱਕਦਾ। ਤੇ ਜੇ ਪੰਥ ਨਾ ਬੋਲਿਆ ਤੇ ਹੁਣ ਉਹ ਦਿਨ ਦੂਰ ਨਹੀਂ ਹੈ। ਜਿਵੇਂ ਸਾਰਿਆਂ ਨੂੰ ਪਤਾ ਹੈ ਨਾ ਕਿ ਮਾਫੀ ਵੇਲੇ ਘਰੇ ਸੱਦਿਆ ਸੀ ਤੇ ਮਾਫੀ ਦੇ ਆਦੇਸ਼ ਦਿੱਤੇ ਸੀ ਕਿ ਦੇ ਦਿਓ ਭਾਈ ਸਾਹਿਬ ਨੂੰ ਮਾਫੀ। ਤੇ ਜੇ ਅੱਜ ਪੰਥ ਨਾ ਬੋਲਿਆ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਦਸਤਾਰ ਵੀ ਘਰੇ ਸੱਦ ਕੇ ਦੇ ਦਿਆ ਕਰਨੀ ਹੈ ਤੇ ਘਰ ਤੋਂ ਹੀ ਤੋਰ ਦਿਆ ਕਰਨਾ ਵੀ ਜਾ ਤੂੰ ਤਖਤ ਦਾ ਜਥੇਦਾਰ। ਇਹ ਹਾਲਤ ਬਣ ਜਾਣੀ ਜੇ ਅੱਜ ਅਸੀਂ ਚੁੱਪ ਰਹਿ ਗਏ ਤਾਂ। ਇਹ ਤਾਂ ਕੁਝ ਨਹੀਂ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕੁਝ ਹੋ ਸਕਦਾ।
ਵੀ ਘਰ ਦੇ ਵਿੱਚ ਹੀ ਜਾਂ ਪਾਰਟੀ ਦੇ ਦਫ਼ਤਰ ਦੇ ਵਿੱਚ ਹੀ ਐਗਜ਼ੈਕਟਿਵ ਨੇ ਮੀਟਿੰਗ ਕੀਤੀ ਤੇ ਉੱਥੇ ਹੀ ਦਸਤਾਰ ਦੇ ਕੇ ਤੋਰਤਾ, ਚੱਲ ਪਈ। ਪੰਥ ਦੀ, ਪੰਥ ਦੀਆਂ ਸੰਪਰਦਾਵਾਂ ਦੀ, ਜਥੇਬੰਦੀਆਂ ਦੀ ਲੋੜ ਹੀ ਕੋਈ ਨਹੀਂ, ਜ਼ਰੂਰਤ ਹੀ ਕੋਈ ਨਹੀਂ। ਇਹ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸਰਮੌਰ ਸੰਸਥਾ ਹੈ, ਪਰ ਬਾਕੀ ਸੰਸਥਾਵਾਂ ਜਾਂ ਬਾਕੀ ਸੰਪਰਦਾਵਾਂ, ਬਾਕੀ ਜਥੇਬੰਦੀਆਂ, ਸਿੰਘ ਸਭਾਵਾਂ ਇਸ ਸਰਮੌਰ ਸੰਸਥਾ ਦੀਆਂ ਬਾਹਾਂ ਨੇ। ਤੁਸੀਂ ਬਾਹਾਂ ਲੱਤਾਂ ਨੂੰ ਤੋੜ ਕੇ ਕਿਵੇਂ ਸਰਵਾਈਵ ਕਰ ਸਕਦੇ ਹੋ? ਕਿਵੇਂ ਅੱਗੇ ਵੱਧ ਸਕਦੇ ਹੋ? ਵੱਧ ਸਕਦੇ ਹੋ? ਜੇ ਤੁਸੀਂ ਆਪਣੀਆਂ ਬਾਹਾਂ ਤੋੜ ਲਓਗੇ, ਆਪਣੀਆਂ ਲੱਤਾਂ ਤੋੜ ਲਓਗੇ, ਮੰਨਦੇ ਆ ਤੁਸੀਂ ਸਰੀਰ ਹੋ, ਤੁਹਾਡੀ ਸਰਮੌਰਤਾ ਹੈ, ਪਰ ਜੇ ਤੁਸੀਂ ਬਾਹਾਂ ਤੋੜ ਲਓਗੇ, ਲੱਤਾਂ ਤੋੜ ਲਓਗੇ, ਤੁਸੀਂ ਸਰਵਾਈਵ ਕਿਵੇਂ ਕਰੋਗੇ? ਚੱਲੋਗੇ ਕਿਵੇਂ? ਇਹ ਤਾਂ ਸ਼ਿੰਗਾਰ ਹੈ। ਜਥੇਬੰਦੀਆਂ, ਸੰਪਰਦਾਵਾਂ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ, ਗੁਰਦੁਆਰਾ ਕਮੇਟੀਆਂ, ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼ਿੰਗਾਰ ਹੈ। ਤੁਸੀਂ ਇਹਨੂੰ ਉਤਾਰ ਕੇ ਬਹਿਰੂਪੀਏ ਕਿਵੇਂ ਹੋ ਸਕਦੇ ਹੋ? ਭੱਦੇ ਕਿਵੇਂ ਹੋ ਸਕਦੇ ਹੋ? ਕੁਛ ਤਾਂ ਸੋਚੋ, ਕਮਾਲ ਦੀ ਗੱਲ ਹੈ। ਕਾਰਨ ਕੀ ਹੈ? ਬਹੁਤ ਸਾਰੇ ਬੁਲਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ ਹੈ, ਕਾਰਨ 2 ਦਸੰਬਰ ਦਾ ਹੁਕਮਨਾਮਾ। 2 ਦਸੰਬਰ ਦੇ ਹੁਕਮਨਾਮੇ ਦੀਆਂ ਇੱਕ ਦੋ ਮੱਦਾਂ ਜਿਹੜੀਆਂ ਉਹ ਪ੍ਰਵਾਨ ਨਹੀਂ। ਹੁਣ ਉਹ ਇੱਕ ਦੋ ਮੱਦਾਂ ਹਟਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ। ਪਹਿਲਾਂ ਮੈਨੂੰ ਕਿਰਦਾਰ ਕੁਸ਼ੀ ਕਰਕੇ ਪਾਸੇ ਕੀਤਾ, ਫਿਰ ਮਾਨਯੋਗ ਸਿੰਘ ਸਾਹਿਬ ਜੀ ਨੂੰ, ਮਾਨਯੋਗ ਸੁਲਤਾਨ ਸਿੰਘ ਜੀ ਨੂੰ ਪਾਸੇ ਕੀਤਾ ਵੀ ਉਹ ਮੱਦਾਂ ਜਿਹੜੀਆਂ ਪ੍ਰਵਾਨ ਨਹੀਂ ਹੈ ਇਹ ਹਟਾਉਣੀਆਂ। ਪਰ ਮੈਂ ਇੱਕ ਗੱਲ ਦੱਸ ਦਿਆਂ, ਮੀਡੀਆ ਵੀ ਖੜੋਤਾ ਹੈ, ਤੁਸੀਂ ਸੰਗਤ ਸਾਰੀ ਸੁਣ ਰਹੇ ਹੋ, ਜਿਹੜੀਆਂ ਇੱਕ ਦੋ ਮੱਦਾਂ ਜਿਨ੍ਹਾਂ ਨੂੰ ਕਹਿੰਦੇ ਇਹ ਪ੍ਰਵਾਨ ਨਹੀਂ ਨਾ ਹੈ, ਇਹ ਨੀਹਾਂ ਨੇ ਤੇ ਬਾਕੀ ਹੁਕਮਨਾਮਾ ਇਹਨਾਂ ਨੀਹਾਂ ਦੇ ਉੱਪਰ ਹੈ। ਜੇ ਤੁਸੀਂ ਇਹ ਇੱਕ ਦੋ ਮੱਦਾਂ ਹਿਲਾਓਗੇ ਨਾ ਤੇ ਸਾਰਾ 2 ਦਸੰਬਰ ਦਾ ਹੁਕਮਨਾਮਾ ਡਿੱਗੂਗਾ। ਭੁੱਲ ਜਾਓ ਵੀ ਇੱਕ ਦੋ ਮੱਦਾਂ ਕੱਢ ਦੀਆਂ ਤੇ 2 ਦਸੰਬਰ ਦਾ ਹੁਕਮਨਾਮਾ ਸਟੈਂਡ ਕਰੂਗਾ। ਇਹ ਚਿਣਤੀ ਇਸ ਢੰਗ ਦੇ ਨਾਲ ਕੀਤੀ ਗਈ ਹੈ। ਚਣਾਈ ਜਿਹੜੀ ਹੈ ਨਾ, ਚਣਾਈ ਇਹ ਕੰਧ ਦੀ ਇਸ ਢੰਗ ਦੇ ਨਾਲ ਕੀਤੀ ਗਈ ਹੈ ਵੀ ਰਾਜਸੀ ਫੈਸਲੇ ਥੱਲੇ ਹੈ ਤੇ ਧਾਰਮਿਕ ਉੱਪਰ ਹੈ। ਜਦੋਂ ਥੱਲੋਂ ਰਾਜਸੀ ਫੈਸਲੇ ਕੱਢੋਗੇ ਨਾ ਤੇ ਧਾਰਮਿਕ ਵੀ ਧੜੰਮ ਕਰਕੇ ਡਿੱਗ ਜਾਣਗੇ, ਤੇ ਜਦੋਂ ਧਾਰਮਿਕ ਧੜੰਮ ਕਰਕੇ ਡਿੱਗੇ ਉਦੋਂ ਤੁਸੀਂ ਵੀ ਗਏ ਤੇ ਡਿੱਗਣ ਵਾਲੇ ਵੀ ਗਏ। ਇਹ ਚੇਤੇ ਰੱਖਿਓ ਗੱਲ, ਇਹ ਹੋਣਾ ਜੇ। ਹੋ ਸਕਦਾ 18 ਮਾਰਚ ਤੋਂ ਪਹਿਲੋਂ ਪਹਿਲੋਂ ਹੋਵੇ, 18 ਮਾਰਚ ਨੂੰ ਭਰਤੀ ਦਾ ਐਲਾਨ ਕੀਤਾ ਨਾ ਵਡਾਲਾ ਸਾਹਿਬ ਉਹਨਾਂ ਨੇ, ਹੋ ਸਕਦਾ 18 ਮਾਰਚ ਤੋਂ ਪਹਿਲਾਂ ਪਹਿਲਾਂ ਹੋ ਜਾਵੇ, ਪਰ ਚੇਤੇ ਰੱਖਿਓ ਹੁਕਮਨਾਮੇ, ਮੈਂ ਪਹਿਲਾਂ ਵੀ ਕਿਹਾ, ਹੁਕਮਨਾਮੇ ਬਦਲੇ ਗਏ ਨੇ। ਸੌਦੇ ਸਾਹਿਬ ਨੂੰ ਮਾਫੀ ਦਿੱਤੀ ਸੀ, ਹਫ਼ਤੇ ਬਾਅਦ ਫਿਰ ਉਹ ਹੁਕਮਨਾਮਾ ਬਦਲ ਦਿੱਤਾ ਗਿਆ ਸੀ। ਪਰ ਉਹਦਾ ਕਾਰਨ ਸੀ ਕਿ ਪਹਿਲਾ ਜਿਹੜਾ ਹੁਕਮਨਾਮਾ ਸੀ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਾ ਸੀ, ਨਹੀਂ ਕਰਦਾ ਸੀ। ਸਾਰੇ ਪੰਥ ਨੇ ਵਿਰੋਧ ਕੀਤਾ ਉਹਦਾ, ਧਰਨੇ ਪ੍ਰਦਰਸ਼ਨ ਹੋਏ, ਰੋਸ ਮੁਜ਼ਾਹਰੇ ਹੋਏ। ਫਿਰ ਹਫ਼ਤੇ ਬਾਅਦ ਉਹ ਹੁਕਮਨਾਮਾ ਬਦਲਿਆ। ਇਹ ਇਤਿਹਾਸ ਦੇ ਵਿੱਚ ਦਰਜ ਹੋ ਗਿਆ ਕਿ ਹੁਕਮਨਾਮਾ ਬਦਲ ਦਿੱਤਾ ਗਿਆ। ਕਦੋਂ? ਜਦੋਂ ਸਿੰਘ ਸਾਹਿਬਾਨ ਨੇ ਦੇਖਿਆ ਕਿ ਸਾਡਾ ਕੀਤਾ ਹੁਕਮਨਾਮਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ, ਪੰਥ ਨੂੰ ਪ੍ਰਵਾਨ ਨਹੀਂ ਹੋਇਆ, ਇਸ ਕਰਕੇ ਅਸੀਂ ਇਹ ਹੁਕਮਨਾਮਾ ਬਦਲ ਦਿੱਤਾ। ਪੰਥ ਚੁੱਪ ਹੋ ਗਿਆ ਵੀ ਠੀਕ ਹੈ, ਚਲੋ ਗਲਤੀ ਮੰਨੀ, ਵਾਪਸ ਲੈ ਲਿਆ। ਪਰ ਜੇ ਹੁਣ ਪੰਥ ਨੂੰ ਮਨਜ਼ੂਰ ਹੁਕਮਨਾਮਾ ਬਦਲ ਕੇ 10 ਬੰਦਿਆਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਕੋਈ ਉਹਦੇ ਵਿੱਚ ਅਮੈਂਡਮੈਂਟਸ ਹੋਈ ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ। ਪਰ ਇਹ ਜਿਹੜਾ ਇਤਿਹਾਸ ਦਾ ਹਿੱਸਾ ਬਣੂਗਾ ਨਾ, ਇਹਦੀ ਲਿਖਤ ਕਾਲੇ ਅੱਖਰਾਂ 'ਚ ਲਿਖੀ ਜਾਊਗੀ, ਕਿਉਂਕਿ 2 ਦਸੰਬਰ ਦਾ ਹੁਕਮਨਾਮਾ ਪੰਥ ਨੇ ਪ੍ਰਵਾਨ ਕਰ ਲਿਆ। ਹੁਣ ਇਸ ਹੁਕਮਨਾਮੇ ਦੇ ਵਿੱਚੋਂ ਜੇ 2-4 ਇੱਟਾਂ ਕੱਢਣ ਦੀ ਕੋਸ਼ਿਸ਼ ਹੋਈ, ਸਾਰਾ ਹੁਕਮਨਾਮਾ ਜੇ ਢਹਿ ਢੇਰੀ ਹੋਇਆ, ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ। ਇਹ ਚੇਤੇ ਰੱਖਿਓ ਜੀ। ਵੈਸੇ ਮੁਸ਼ਕਲ ਹੈ ਇਹ ਹੋਣਾ, ਵੈਸੇ ਔਖਾ ਹੈ ਹੋਣਾ, ਲੱਗਦਾ ਨਹੀਂ ਵੀ ਇਹ ਕਰ ਪਾਉਣਗੇ, ਪਰ ਜਿਸ ਕਿਸਮ ਦੇ ਸਲਾਹਕਾਰ ਹੈ ਉਮੀਦ ਵੀ ਕਰ ਸਕਦੇ ਵੀ ਹੋ ਵੀ ਸਕਦਾ, ਕਿਉਂਕਿ ਜਦੋਂ ਢੀਠਤਾ ਹੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ, ਜਦੋਂ ਬੇਸ਼ਰਮੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ। ਜੇ ਥੋੜੀ ਜਿਹੀ ਵੀ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਹੋਈ ਫਿਰ ਨਹੀਂ ਹੁੰਦਾ, ਤੇ ਜੇ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਨਾ ਹੋਈ ਤੇ ਫਿਰ ਹੋ ਸਕਦਾ, ਫਿਰ ਹੋ ਸਕਦਾ, ਕੁਝ ਵੀ ਹੋ ਸਕਦਾ। ਸੋ ਸਾਧ ਸੰਗਤ ਜੀ, ਪੰਥ ਨੇ ਵੱਡੀਆਂ ਵੱਡੀਆਂ ਸ਼ਕਤੀਆਂ ਦਾ ਮੁਕਾਬਲਾ ਕੀਤਾ। ਅਬਦਾਲੀ ਆਇਆ ਚੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ, ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ। 84 ਦੇ ਵਿੱਚ ਇੰਦਰਾ ਆਈ ਚੜ੍ਹ ਕੇ, ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ। ਗੋਲੇ ਵਰਸਾਏ ਤੋਪਾਂ ਦੇ, ਟੈਂਕਾਂ ਦੇ, ਗੋਲੀਆਂ ਵਰਸਾਈਆਂ ਬੰਦੂਕਾਂ ਦੀਆਂ, ਪੰਥ ਨੇ ਮੁਕਾਬਲਾ ਕੀਤਾ। ਪਰ ਇਸ ਵਾਰ ਸਾਡੇ ਸੰਕਲਪ ਨੂੰ ਡੇਗਣ ਦਾ ਯਤਨ ਹੋਇਆ, ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ।
ਖਤਰਨਾਕ ਗੱਲ ਕੀ ਹੈ? ਜੇ ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ ਹੈ ਜਾਂ ਸਾਡੀਆਂ ਜਿਹੜੀਆਂ ਮਰਿਆਦਾਵਾਂ ਜਾਂ ਪਰੰਪਰਾਵਾਂ ਹੈ ਉਹਨਾਂ ਨੂੰ ਡੇਗਣ ਦਾ ਯਤਨ ਹੋਇਆ, ਤੇ ਖਤਰਨਾਕ ਗੱਲ ਕੀ ਹੈ? ਖਤਰਨਾਕ ਗੱਲ ਇਹ ਹੈ ਕਿ ਕੀਤਾ ਉਹਨਾਂ ਲੋਕਾਂ ਨੇ ਹੈ ਜਿਨ੍ਹਾਂ ਲੋਕਾਂ ਨੂੰ ਪਰੰਪਰਾਵਾਂ ਤੇ ਸੰਕਲਪਾਂ ਦੀ ਰਾਖੀ ਸੌਂਪੀ ਗਈ ਸੀ। ਇਹ ਖਤਰਨਾਕ ਗੱਲ ਹੈ। ਖਤਰਨਾਕ ਗੱਲ ਪਤਾ ਕਿਹੜੀ ਹੈ? ਜਿਨ੍ਹਾਂ ਨੂੰ ਰਾਖੀ ਸੌਂਪੀ ਗਈ ਸੀ ਕਿ ਤੁਸੀਂ ਰਾਖੀ ਕਰਨੀ ਹੈ। ਆ ਬੈਠੇ ਨੇ ਬੀਬੀ ਜੀ, ਪ੍ਰਧਾਨ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੇਵਲ ਗੋਲਕਾਂ ਗਿਣਨੀਆਂ ਤੇ ਗੋਲਕਾਂ ਗਿਣ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨਹੀਂ ਹੈ, ਬਿਜਲੀ ਦੇ ਬਿੱਲ ਭਰਨਾ ਨਹੀਂ ਹੈ, ਸੰਕਲਪ ਦੀ ਰਾਖੀ ਕਰਨਾ ਵੀ ਹੈ, ਸਿਧਾਂਤ ਦੀ ਰਾਖੀ ਕਰਨਾ ਵੀ ਹੈ। ਪੰਥ ਨੇ ਕੱਲੀ ਗੋਲਕ ਸੰਭਾਲਣ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਪੰਥ ਨੇ ਸਿਧਾਂਤਾਂ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ, ਸੰਕਲਪ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ। ਤੇ ਜਿਹੜੇ ਬਿਠਾਏ ਨੇ 14 ਚੋਂ 10, ਉਹਨਾਂ ਨੂੰ ਨਾ ਸੰਕਲਪ ਦਾ ਸਮਝ ਹੈ, ਨਾ ਮਰਿਆਦਾ ਦੀ ਪਤਾ ਹੈ, ਨਾ ਉਹਨਾਂ ਨੂੰ ਪਰੰਪਰਾ ਦਾ ਪਤਾ ਹੈ, ਕੁਝ ਵੀ ਨਹੀਂ ਪਤਾ। ਆ ਦੱਸ ਕੇ ਗਏ ਨੇ ਮੰਚ ਸੰਚਾਲਨ ਕਰਨ ਵਾਲੇ ਇੱਕ ਦੇ ਬਾਰੇ, ਸਾਨੂੰ ਤਾਂ ਨਹੀਂ ਪਤਾ ਸੀ, ਦੱਸ ਕੇ ਗਏ। ਤੇ ਜੇ ਬਾਕੀਆਂ ਦਾ ਵੀ ਪੁਣਛਾਣ ਕਰ ਲਓ, ਨੌਵਾਂ ਦਾ, ਤਾਂ ਪਤਾ ਲੱਗ ਜਾਏਗਾ ਉਹਨਾਂ ਦੇ ਇਲਾਕੇ 'ਚ ਜਾ ਕੇ। ਇਹ ਦੁੱਖ ਹੈ, ਇਹ ਦਰਦ ਹੈ। ਜੇ ਕੋਈ ਆਵਾਜ਼ ਉਠਾਉਂਦਾ ਉਹਦੀ ਕਿਰਦਾਰ ਕੁਸ਼ੀ ਕਰਨ ਲੱਗ ਜਾਂਦੇ। ਹੈਰਾਨੀ ਦੀ ਗੱਲ ਕਿ ਜੇ ਸਰਦਾਰ ਬਿਕਰਮ ਸਿੰਘ ਮਜੀਠੀਏ ਨੇ ਕਹਿ ਦਿੱਤਾ ਕਿ ਭਾਈ ਇਹ ਠੀਕ ਨਹੀਂ ਹੋਇਆ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਦੇ IT wing ਨੇ ਉਹਨਾਂ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਨਹੀਂ ਛੱਡਿਆ। ਅਸੀਂ ਤਾਂ ਲੱਗਦੇ ਕੀ ਹੈ ਇਹਨਾਂ ਦੇ, ਉਹ ਜਿਹੜੇ ਲੱਗਦੇ ਸੀ ਉਹਨਾਂ ਨੂੰ ਵੀ ਨਹੀਂ ਛੱਡਿਆ। ਕਿਸ ਹੱਦ ਤੱਕ ਗਿਰੋਗੇ ਯਾਰ, ਕਿਸ ਹੱਦ ਤੱਕ? ਜੇ ਬਾਬਾ ਬਲਵੀਰ ਸਿੰਘ ਜੀ ਜੋ ਮੁਖੀ ਸਨ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ, ਉਹਨਾਂ ਨੇ ਕਿਹਾ ਵੀ ਗਲਤ ਹੋਇਆ, ਤੇ ਉਹਨਾਂ ਦੇ ਮਗਰ ਪੈ ਗਏ। ਟੀਵੀ ਚੈਨਲਾਂ ਦੇ ਉੱਤੇ ਆ ਕੇ ਉਹਨਾਂ ਨੂੰ ਦੱਸਣ ਲੱਗ ਗਏ। ਜੇ ਰਾਤ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਬੋਲੇ ਨੇ ਤੇ ਉਹਨਾਂ ਨੂੰ ਪਏ ਹੋਏ। ਕਿੱਡੀ ਕਮਾਲ ਦੀ ਗੱਲ ਹੈ। ਕਹਿੰਦੇ ਜੀ RSS ਦੇ ਹੈ, ਇਹ BJP ਦੇ ਹੈ, ਬੜਾ ਸੌਖਾ। ਕਿਸੇ ਸਮੇਂ ਕਹਿੰਦੇ ਹੁੰਦੇ ਸੀ ਜਿਹੜਾ ਕੋਈ ਖਿਲਾਫ ਬੋਲਦਾ ਨਾ ਉਹਨੂੰ ਕਹਿੰਦੇ ਕਾਂਗਰਸੀ ਹੈ ਜੀ, ਹੁਣ ਕਹਿੰਦੇ BJP ਦਾ ਜੀ, RSS ਦਾ। ਇੱਕੋ ਹੀ ਲਫ਼ਜ਼, ਜਿਹੜਾ ਇਹਨਾਂ ਦੇ ਖਿਲਾਫ ਬੋਲੇ, ਇੱਥੋਂ ਤੱਕ ਜੇ ਇਹਨਾਂ ਦੇ ਨਾਲ ਬੈਠਾ ਉੱਠ ਕੇ ਵੀ ਇਹਨਾਂ ਦੇ ਖਿਲਾਫ ਬੋਲੋਗੇ ਉਹਨੂੰ ਵੀ ਕਹਿੰਦੇ ਉਹ ਤਾਂ BJP ਨਾਲ ਹੈ। ਜਿਹੜਾ ਇਹਨਾਂ ਦੇ ਨਾਲੋਂ ਉੱਠ ਕੇ ਗਿਆ ਹੋਵੇ 2 ਮਿੰਟ ਪਹਿਲਾਂ।
ਤੁਸੀਂ ਅੱਠੇ ਦਸੇ ਜਾਣੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਕਹਿ ਦਿਓ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਕਿ ਅਸੀਂ BJP ਨਾਲ ਸਮਝੌਤਾ ਨਹੀਂ ਕਰਨਾ, ਮੰਨ ਜਾਂਗੇ ਤੁਹਾਨੂੰ। ਕਹੋ, ਆਖੋ, ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਖੋ ਕਿ ਮਰਦੇ ਮਰ ਜਾਂਗੇ ਪਰ BJP ਨਾਲ ਸਮਝੌਤਾ ਨਹੀਂ ਕਰਾਂਗੇ। ਤੁਸੀਂ ਲੇਲੜੀਆਂ ਕੱਢਦੇ ਫਿਰਦੇ ਹੋ। ਕਿੱਡੀ ਕਮਾਲ ਦੀ ਗੱਲ ਹੈ। ਤੇ ਜੇ ਕੋਈ ਹੋਰ ਕੋਈ ਪੰਥ ਦੀ ਗੱਲ ਕਰਦਾ, ਕੋਈ ਮਰਿਆਦਾ ਦੀ ਗੱਲ ਕਰਦਾ, ਕੋਈ ਸਿਧਾਂਤਾਂ ਦੀ ਗੱਲ ਕਰਦਾ, ਉਹਨੂੰ ਕਹਿੰਦੇ BJP ਦਾ, ਇਹ RSS ਦਾ ਜੀ, ਇਹ BJP ਕਰਾ ਰਹੀ ਹੈ ਜੀ, ਇਹ RSS ਕਰਾ ਰਹੀ ਹੈ ਜੀ, ਇਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਹੈ। ਵੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਹੀ ਹੋਇਆ। ਪਹਿਲਾਂ ਕਿੱਡਾ ਕੁ ਮਜ਼ਬੂਤ ਸੀ? ਪਹਿਲਾਂ ਕਿੱਡਾ ਕੁ ਮਜ਼ਬੂਤ ਸੀ? 2017 ਚ ਤੁਸੀਂ ਪਿੱਟੇ, 2022 ਚ ਪਿੱਟੇ, ਪਹਿਲਾਂ ਕਿੰਨਾ ਕੁ ਮਜ਼ਬੂਤ ਸੀ? ਇੱਕ ਅਹੁਦਾ ਬਚਿਆ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦਾ। ਕੱਲ ਜਦੋਂ ਮਾਨਯੋਗ ਸਿੰਘ ਸਾਹਿਬ giani raghbir singh ਜੀ ਨੇ ਕਿਹਾ ਨਾ ਕਿ ਅਨੰਦਪੁਰ ਸਾਹਿਬ ਪਰੰਪਰਾਵਾਂ ਦਾ ਘਾਣ ਹੋਇਆ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਔਰ ਹੈਰਾਨੀ ਦੀ ਗੱਲ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਸਾਹਿਬ ਉਹ ਕਹਿ ਰਹੇ ਕਿ ਅਨੰਦਪੁਰ ਸਾਹਿਬ ਮਰਿਆਦਾ ਦਾ ਘਾਣ ਹੋਇਆ, ਜੋ ਸਿੱਖਾਂ ਦੀ ਸਭ ਤੋਂ ਸਰਮੌਰ ਪਦਵੀ ਹੈ, ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ। 2 ਘੰਟੇ ਨਹੀਂ ਬੀਤੇ, ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਟੀਵੀ ਚੈਨਲ ਤੇ ਬਹਾਤਾ, ਤੂੰ ਕਹਿ ਉੱਥੇ ਮਰਿਆਦਾ ਦਾ ਪਾਲਣ ਹੋਇਆ। ਆਪਦੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਥੱਲੇ ਕਰਨ ਵਾਸਤੇ ਸੈਕਟਰੀ ਤੋਂ ਬਿਆਨ ਦਵਾਇਆ। ਤੇ ਮੈਂ ਜਦੋਂ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਸੁਣ ਰਿਹਾ ਸੀ ਨਾ, ਸਪਸ਼ਟ ਪਤਾ ਲੱਗ ਰਿਹਾ ਸੀ ਕਿ ਉਹਨਾਂ ਦਾ ਮਨ, ਉਹਨਾਂ ਦਾ ਜ਼ਬਾਨ ਦੋਵੇਂ ਇੱਕ ਸੁਰ ਨਹੀਂ ਹੈ। ਫਿਰ ਵੀ ਸਿੱਖ ਹੈ ਨਾ, ਸੈਕਟਰੀ ਹੈ, ਭਾਵੇਂ ਸਰਦਾਰ ਪ੍ਰਤਾਪ ਸਿੰਘ ਸਕੱਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਸਿੱਖ ਤਾਂ ਹੈਗਾ ਨਾ। ਜਦੋਂ ਉਹ ਬੋਲ ਰਿਹਾ ਸੀ ਨਾ, ਤੇ ਹਰ ਸਿਆਣਾ ਬੰਦੇ ਨੂੰ ਸਮਝ ਆ ਰਹੀ ਸੀ ਕਿ ਇਹ ਬੋਲ ਨਹੀਂ ਰਿਹਾ, ਇਹਦੇ ਤੋਂ ਧੱਕੇ ਨਾਲ ਬਰਛਾ ਮਾਰ ਕੇ ਜਿਹੜਾ ਨਾ ਚੋਕ ਮਾਰ ਕੇ ਬੁਲਾਇਆ ਜਾ ਰਿਹਾ। ਹਰ ਸਿੱਖ ਨੂੰ ਪਤਾ ਲੱਗ ਰਿਹਾ ਸੀ ਕਿ ਉਹਦੇ ਜ਼ਮੀਰ ਦਾ, ਉਹਦੇ ਮਨ ਦਾ ਸਾਥ ਉਹਦੀ ਜ਼ੁਬਾਨ ਨਹੀਂ ਸੀ ਦੇ ਰਿਹਾ। ਬੇਵਸੀ ਜ਼ਾਹਰ ਹੋ ਰਹੀ ਸੀ ਉਹਦੀਆਂ ਅੱਖਾਂ 'ਚ। ਇਹ ਹੋ ਕੀ ਰਿਹਾ ਯਾਰ? ਤੁਹਾਡੇ ਹਰਿਮੰਦਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਕਹਿ ਦਿੱਤਾ ਹੈ ਤੇ ਤੁਸੀਂ ਉਹਦਾ ਖੰਡਨ ਕਰਾਉਣ ਵਾਸਤੇ ਸੈਕਟਰੀ ਨੂੰ ਬਰਾਬਰ ਖੜਾ ਕਰ ਰਹੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੇ ਕਹੇ ਬੋਲਾਂ ਨੂੰ ਤੁਸੀਂ ਖੰਡਨ ਕਰਨ ਵਾਸਤੇ ਉਹਦਾ ਇਸਤੇਮਾਲ ਕਰ ਰਹੇ ਹੋ। ਕਿਹੜੇ ਸਲਾਹਕਾਰ ਹੈ ਜਿਹੜੇ ਦੇ ਰਹੇ ਇਹੋ ਜਿਹੀਆਂ ਸਲਾਹਾਂ ਵੀ ਇਸ ਤਰ੍ਹਾਂ ਕਰ ਲਓ? ਐਡਾ ਸਨਮਾਨ ਵਾਲਾ ਅਹੁਦਾ ਸਾਡਾ, ਇਹਨਾਂ ਨੇ ਉਹ ਵੀ ਰੋਲ ਦਿੱਤਾ।
ਅੱਜ ਇਹਨਾਂ ਨੇ ਰੋਲੇ ਆ ਅਹੁਦੇ, ਕੱਲ੍ਹ ਨੂੰ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਕਿਸੇ ਹੋਰ ਪਾਰਟੀ ਦੀ, ਉਹ ਕੋਈ ਗਲਤ ਕੰਮ ਕਰੇ ਤੇ ਜਥੇਦਾਰ ਉਹਨਾਂ ਦੀ ਗਲਤ ਕੰਮ ਦੇ ਖਿਲਾਫ ਜਿਹੜਾ ਆਵਾਜ਼ ਉਠਾਉਣ, ਤੇ ਜੇ ਉਹਨਾਂ ਦੇ ਲੋਕ ਕਿਰਦਾਰ ਕੁਸ਼ੀ ਕਰਨਗੇ ਤੇ ਫਿਰ ਤੁਹਾਡੇ ਕੋਲੇ ਜਵਾਬ ਕੀ ਹੋਊਗਾ? ਦੱਸੋ ਕੀ ਜਵਾਬ ਦਿਓਗੇ ਤੁਸੀਂ? ਅਕਾਲੀ ਅਖਵਾਉਣ ਵਾਲੇ ਹੋ, ਟੀਵੀ ਚੈਨਲਾਂ ਤੇ ਬਹਿ ਬਹਿ ਕੇ ਤੁਸੀਂ ਕਿਰਦਾਰ ਕੁਸ਼ੀ ਤਾਂ ਕਰਦੇ ਪਏ ਹੋ। ਜੇ ਕਾਂਗਰਸ ਦੇ ਲੀਡਰਾਂ ਨੇ, ਝਾੜੂ ਪਾਰਟੀ ਦੇ ਲੀਡਰਾਂ ਨੇ, BJP ਦੇ ਲੀਡਰਾਂ ਨੇ ਜਦੋਂ ਜਥੇਦਾਰ ਨੇ ਉਹਨਾਂ ਨੂੰ ਅੱਖਾਂ ਵਿਖਾਈਆਂ ਤੇ ਉਹਨਾਂ ਨੇ ਕਿਰਦਾਰ ਕੁਸ਼ੀ ਕੀਤੀ, ਤੁਸੀਂ ਕੀ ਜਵਾਬ ਦਿਓਗੇ? ਕੀ ਕਹੋਗੇ ਤੁਸੀਂ? ਵੀ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ ਹੈ? ਇਹ ਕਹੋਗੇ ਨਾ ਕਿ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਉਹਨਾਂ ਲਈ ਸਨਮਾਨਜਨਕ ਹੁੰਦਾ, ਤੁਹਾਡੇ ਲਈ ਸਨਮਾਨਜਨਕ ਨਹੀਂ ਹੈ? ਤੁਹਾਡੇ ਲਈ ਕੋਈ ਸਨਮਾਨਜਨਕ ਨਹੀਂ ਹੈ? ਕਿਹੜੀਆਂ ਬਿਰਤਾਂ ਪਾ ਰਹੇ ਹੋ ਤੁਸੀਂ? ਕਿਹੜੀਆਂ ਬਿਰਤਾਂ ਪਾ ਰਹੇ ਹੋ? ਅੱਜ ਇੱਕ ਫਿਲਮ ਸਟਾਰ ਬਿਠਾ ਰੱਖਿਆ ਚੈਨਲ ਦੇ ਉੱਤੇ, ਉਹ ਕਹੀ ਜਾਂਦਾ ਜੀ, ਕਹਿੰਦਾ ਜਥੇਦਾਰ giani harpreetsingh Punjab ਦਾ ਮਾਹੌਲ ਖਰਾਬ ਕਰ ਰਹੇ ਨੇ। ਮੈਂ ਕਿੱਥੋਂ ਨੌਜਵਾਨਾਂ ਨੂੰ ਕਹਿਤਾ ਵੀ ਤੁਸੀਂ ਬੰਦੂਕਾਂ ਚੁੱਕ ਲਓ ਤੇ ਬੰਦੇ ਮਾਰ ਦਿਓ? ਕਿਹਾ ਨੌਜਵਾਨਾਂ ਨੂੰ ਵੀ ਬੰਦੂਕਾਂ ਚੁੱਕ ਲਓ ਤੇ ਬੰਦੇ ਮਾਰ ਦਿਓ? Punjab ਦਾ ਮਾਹੌਲ ਤਾਂ ਇਸ ਤਰ੍ਹਾਂ ਹੀ ਖਰਾਬ ਹੁੰਦਾ ਨਾ। ਅਸੀਂ ਤਾਂ ਸਿਧਾਂਤਾਂ ਦੀ ਗੱਲ ਕਰ ਰਹੇ ਹਾਂ, ਪਰੰਪਰਾਵਾਂ ਦੀ ਗੱਲ ਕਰ ਰਹੇ ਹਾਂ, ਮਰਿਆਦਾਵਾਂ ਦੀ ਗੱਲ ਕਰ ਰਹੇ ਹਾਂ। ਇਹਦੇ ਨਾਲ Punjab ਦਾ ਮਾਹੌਲ ਖਰਾਬ ਹੁੰਦਾ। ਕਿੱਡੀ ਕਮਾਲ ਦੀ ਗੱਲ ਹੈ। ਸੋ ਸਾਧ ਸੰਗਤ ਜੀ, ਤੁਹਾਨੂੰ ਜਾਗਣਾ ਪਏਗਾ, ਸੋਚਣਾ ਪਏਗਾ। ਜੇ ਅਸੀਂ ਨਾ ਜਾਗੇ, ਅਸੀਂ ਨਾ ਸੋਚਿਆ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਕਟ ਜਿਹੜਾ ਇਸ ਤੋਂ ਵੀ ਵੱਡਾ ਗੰਭੀਰ ਹੋਊਗਾ, ਇਸ ਤੋਂ ਵੀ ਵੱਡਾ। 1920 ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋ ਰਿਹਾ ਸੀ। ਗੁਰਦੁਆਰਿਆਂ ਨੂੰ ਨਿੱਜੀ ਜਾਇਦਾਦਾਂ ਸਮਝ ਕੇ ਗੁਰਦੁਆਰਿਆਂ ਦੇ ਵਿੱਚ ਘਿਨਾਉਣੇ ਅਪਰਾਧ ਹੋ ਗਏ, ਹੋਣ ਲੱਗ ਪਏ। ਪਹਿਲਾਂ ਥੋੜ੍ਹਾ ਥੋੜ੍ਹਾ ਵਿਰੋਧ ਹੋਇਆ, ਸਰਕਾਰ ਉਹਨਾਂ ਦੀ ਪੁਸ਼ਤ ਪਨਾਹੀ ਕਰਦੀ ਸੀ। ਪਹਿਲਾਂ ਥੋੜ੍ਹਾ ਥੋੜ੍ਹਾ ਵਿਰੋਧ ਹੋਇਆ, ਉਹਨਾਂ ਨੇ ਵਿਰੋਧ ਦਬਾਤਾ, ਉਹਨਾਂ ਨੂੰ ਸ਼ਹਿ ਮਿਲ ਗਈ, ਉਹਨਾਂ ਨੇ ਵੱਡੇ ਅਪਰਾਧ ਕੀਤੇ। ਤੇ ਜਦੋਂ ਵੱਡੇ ਅਪਰਾਧ ਕੀਤੇ, ਫਿਰ ਜਦੋਂ ਪੰਥ ਨੂੰ ਜਾਗ ਆਈ ਤੇ ਜਦੋਂ ਫਿਰ ਪੰਥ ਨੇ ਉਹਨਾਂ ਨੂੰ ਭਜਾਉਣ ਦਾ ਯਤਨ ਕੀਤਾ, ਫਿਰ ਸ਼ਹੀਦੀਆਂ ਹੋਈਆਂ। ਕੀ ਅਸੀਂ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ ਹਾਂ?
ਇਹਨਾਂ ਨੂੰ ਅਸੀਂ ਮੌਕੇ ਤੇ ਮੌਕਾ, ਮੌਕੇ ਤੇ ਮੌਕਾ ਦੇ ਕੇ ਕੀ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ? ਨਹੀਂ, ਅਸੀਂ ਹੁਣ ਉਸ ਸਮੇਂ ਦਾ ਇੰਤਜ਼ਾਰ ਨਹੀਂ ਕਰਾਂਗੇ ਕਿ ਇਹਨਾਂ ਨੂੰ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਸਾਡੇ ਨੌਜਵਾਨਾਂ ਨੂੰ ਸ਼ਹੀਦੀਆਂ ਦੇਣੀਆਂ ਪੈਣ। ਅਸੀਂ ਉਸ ਸਮੇਂ ਦਾ ਹੁਣ ਇੰਤਜ਼ਾਰ ਨਹੀਂ ਕਰਾਂਗੇ, ਕਿਉਂਕਿ ਉਦੋਂ ਮੀਡੀਆ ਨਹੀਂ ਸੀ, ਹੁਣ ਮੀਡੀਆ ਹੈ। ਉਦੋਂ ਮੀਡੀਆ ਨਹੀਂ ਸੀ, ਹੁਣ ਮੀਡੀਆ ਹੈ। ਅੱਜ ਦੀ ਕਹੇ ਹੋਏ ਇਹ ਸ਼ਬਦ 10 ਮਿੰਟਾਂ ਤੱਕ ਅਮਰੀਕਾ, ਕੈਨੇਡਾ ਪਹੁੰਚ ਜਾਣੇ ਆ। ਉਦੋਂ ਨਹੀਂ ਸੀ ਪਹੁੰਚਦੇ, ਉਦੋਂ ਚੱਲ ਗਈਆਂ ਉਹਨਾਂ ਦੀਆਂ ਮਨਮਾਨੀਆਂ, ਪਰ ਹੁਣ ਤੁਹਾਡੀਆਂ ਨਹੀਂ ਚੱਲਣੀਆਂ। ਚੱਲ ਗਈਆਂ ਉਦੋਂ, ਮਹੰਤਾਂ ਨੇ ਕਰ ਲਈਆਂ। ਕਿੱਡੀ ਕਮਾਲ ਦੀ ਗੱਲ ਹੈ। ਧਮਕੀਆਂ ਦੇ ਰਹੇ, ਧਮਕੀਆਂ ਦੇ ਰਹੇ। ਮੈਂ ਪਹਿਲਾਂ ਵੀ ਸ਼ਬਦ ਕਹੇ ਸੀ, ਅੱਜ ਮੈਂ ਫੇਰ ਕਹਿੰਦਾ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਮੈਨੂੰ ਵੀ ਇਹ ਕਿਹਾ ਗਿਆ ਸੀ, ਇੱਕ ਅਕਾਲੀ ਲੀਡਰ ਨੇ ਕਿਹਾ ਸੀ, ਸੁਨੇਹਾ ਦਿੱਤਾ ਸੀ ਕਿਸੇ ਹੋਰ ਅਕਾਲੀ ਲੀਡਰ ਦਾ, ਮੈਂ ਨਾਂ ਨਹੀਂ ਲੈਣਾ ਉਸਦਾ, ਜਿਹਨੇ ਮੈਨੂੰ ਸੁਨੇਹਾ ਦਿੱਤਾ ਸੀ। ਉਹਨੇ ਮੈਨੂੰ ਸੁਨੇਹਾ ਇਹ ਦਿੱਤਾ ਸੀ ਕਿ ਫਲਾਨਾ ਲੀਡਰ ਜਿਹੜਾ ਉਹ ਇਹ ਕਹਿੰਦਾ ਹੈ ਕਿ giani harpreetsingh ਨੂੰ ਇੰਨਾ ਜਲੀਲ ਕਰਾਂਗੇ, ਜਥੇਦਾਰੀ ਛੱਡੋ, ਇਹ ਖੁਦਕੁਸ਼ੀ ਕਰੂਗਾ, ਖੁਦਕੁਸ਼ੀ। ਇੰਨੇ ਵੀ ਕਮਜ਼ੋਰ ਨਹੀਂ ਬਣਾਇਆ ਪਾਤਸ਼ਾਹ ਨੇ ਕਿ ਖੁਦਕੁਸ਼ੀ ਕਰ ਲਾਂਗੇ, ਤੁਹਾਡੇ ਚਿੱਕੜ ਸਿੱਟਣ ਤੋਂ ਬਾਅਦ। ਲੜਾਂਗੇ ਅਸੀਂ, ਬੋਲਾਂਗੇ ਅਸੀਂ। ਫਿਰ ਕੀ ਹੋ ਗਿਆ? ਇਕੱਲੇ ਤਾਂ ਨਹੀਂ ਰਹਿੰਦੇ। ਕਿਸ ਤੇ ਭਰੋਸਾ ਹੈ ਵੀ ਇਕੱਲੇ ਨਹੀਂ ਰਹਿੰਦੇ? ਗੁਰੂ ਤੇ ਭਰੋਸਾ ਹੈ।
ਬੋਲੇ ਸੋ ਨਿਹਾਲ।
ਤੁਸੀਂ ਜੇ ਚਿੱਕੜ ਸੁੱਟੋਗੇ ਨਾ, ਗੰਦ ਸੁੱਟੋਗੇ, ਵਗ ਵੀ ਰਹੇ ਹੋ, ਗੰਦ ਸੁੱਟੋਗੇ, ਹੋਰ ਸੁੱਟ ਲਓ। ਹਰਪ੍ਰੀਤ ਸਿੰਘ ਇਕੱਲਾ ਨਹੀਂ ਹੈ, ਹਰਪ੍ਰੀਤ ਸਿੰਘ ਦੇ ਨਾਲ ਹਰਪ੍ਰੀਤ ਸਿੰਘ ਦਾ ਗੁਰੂ ਖੜੋਤਾ ਹੈ ਔਰ ਇਹ ਮੈਨੂੰ ਵਿਸ਼ਵਾਸ ਹੈ। ਤੁਹਾਡੇ ਹਰ ਸਿੱਟੇ ਚਿੱਕੜ ਦਾ ਜਵਾਬ ਤੁਹਾਨੂੰ ਉਹ ਆਪੇ ਦੇਗਾ। ਕੀ ਕਰ ਲਓਗੇ ਤੁਸੀਂ? ਵੈਸੇ ਵੀ ਘਟੀਆ ਬੰਦਾ ਕਰ ਕੀ ਸਕਦਾ ਹੁੰਦਾ? ਉਹ ਚਿੱਕੜ ਹੀ ਸੁੱਟਦਾ ਹੁੰਦਾ, ਇਲਜ਼ਾਮਬਾਜ਼ੀ ਕਰ ਸਕਦਾ ਹੁੰਦਾ, ਹੋਰ ਕੀ ਕਰ ਸਕਦਾ ਹੁੰਦਾ? ਮਰਦ ਬੰਦਾ ਥੋੜੀ ਕਰਦਾ ਹੁੰਦਾ ਇਸ ਤਰ੍ਹਾਂ। ਇਹ ਨੀਚ ਬੰਦੇ ਕਰਦੇ ਹੁੰਦੇ ਆ ਇਸ ਤਰ੍ਹਾਂ, ਇਖਲਾਕ ਤੋਂ ਲੈ ਕੇ। ਨਾਲੇ ਤਾਂ ਪਾਲਿਸੀ ਰਹੀ ਹੈ ਸ਼ੁਰੂ ਤੋਂ ਵੀ ਪਹਿਲਾਂ ਤਾਂ ਖਰੀਦੋ। 2 ਤਰੀਕ ਨੂੰ ਹੁਕਮਨਾਮਾ ਹੋਇਆ ਹੈ, 3, 4 ਤੇ 5, 3 ਦਿਨ ਤਾਂ ਤੁਸੀਂ ਮੈਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਣ ਦੀਆਂ ਤੁਸੀਂ ਮੈਨੂੰ ਆਫਰਾਂ ਕਰਦੇ ਰਹੇ ਹੋ।
ਵੀ ਆਹ ਖਤਮ ਕਰ ਦਿਓ ਇਹਨੂੰ, ਤੇ 6 ਤਰੀਕ ਨੂੰ ਤੁਸੀਂ ਜਾ ਕੇ ਮੇਰੀ ਕਿਰਦਾਰ ਕੁਸ਼ੀ ਕਰ ਦਿੰਦੇ, ਜਦੋਂ ਜਵਾਬ ਦੇਣਾ ਸ਼ੁਰੂ ਬੰਦ ਜਵਾਬ ਦਿੱਤਾ ਵੀ ਨਹੀਂ, ਇਹ ਨਹੀਂ ਹੋਣਾ। ਕੀ ਕਮਾਲ ਦੀ ਗੱਲ ਹੈ। 2 ਦਸੰਬਰ ਤੋਂ ਪਹਿਲਾਂ ਮੇਰੇ ਵਰਗਾ ਦੁੱਧ ਧੋਤਾ ਕੋਈ ਨਹੀਂ ਸੀ ਤੇ 2 ਦਸੰਬਰ ਤੋਂ ਬਾਅਦ ਮੇਰੇ ਵਰਗਾ ਗੰਦਾ ਹੀ ਕੋਈ ਨਹੀਂ। ਜਿਵੇਂ ਇੱਥੇ ਕਹਿ ਕੇ ਵੀ ਗਏ ਇੱਕ ਬੁਲਾਰੇ ਵੀ 2 ਦਸੰਬਰ ਤੋਂ ਬਾਅਦ ਤਾਂ ਮੇਰੇ ਵਰਗਾ ਦੁੱਧ ਧੋਤਾ ਹੀ ਕੋਈ ਨਹੀਂ ਸੀ, ਇੰਟੈਲੀਜੈਂਟ ਹੀ ਕੋਈ ਨਹੀਂ ਸੀ, ਤੇ 2 ਦਸੰਬਰ ਤੋਂ ਬਾਅਦ ਕਹਿੰਦੇ ਇਹਦੇ ਵਰਗਾ ਤਾਂ ਮਾੜਾ ਹੀ ਕੋਈ ਨਹੀਂ, ਇਹਦੇ ਵਰਗਾ ਬੁਰਾ ਹੀ ਕੋਈ ਨਹੀਂ, ਇਹ ਤਾਂ ਕਰੈਕਟਰਲੈਸ ਹੈ ਜੀ, ਹਾਂਜੀ, ਇਹ ਤਾਂ ਕਰਪਟ ਹੈ ਜੀ, ਇਹ ਤਾਂ ਫਲਾਨਾ ਹੈ ਜੀ, ਇਹ ਤਾਂ ਢਮਕਾ ਜੀ, ਇਹ BJP ਨਾਲ ਰਲਿਆ ਜੀ, RSS ਨਾਲ ਰਲਿਆ ਜੀ। ਕਿੱਡੀ ਕਮਾਲ ਦੀ ਗੱਲ ਹੈ ਵੀ ਸਾਡੀ ਕਿਸੇ ਨਾਲ ਫੋਟੋ ਆ ਗਈ ਤੇ BJP ਨਾਲ ਰਲ ਗਏ, ਤੇ ਜੇ ਇਹਨਾਂ ਦੀਆਂ ਫੋਟੋਆਂ ਤੇ ਫੋਟੋਆਂ ਜਿਹੜੀਆਂ ਨਸ਼ਰ ਹੋ ਗਈਆਂ, ਕਦੇ ਬੜੀ ਮਾਣ ਵਾਲੀ ਗੱਲ ਹੈ ਜੀ, ਐਡੇ ਵੱਡੇ ਵੱਡੇ ਲੀਡਰ ਜੱਫੀਆਂ ਪਾ ਰਹੇ। ਕਮਾਲ ਦੀ ਗੱਲ, ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਕਿੱਡੀ ਮਾਣ ਵਾਲੀ ਗੱਲ ਹੈ ਜੀ, ਕਹਿੰਦੇ ਇਹ ਫਖਰ ਵਾਲੀ ਗੱਲ ਹੈ ਜੀ, ਕਹਿੰਦੇ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਆ ਕੇ ਜੱਫੀਆਂ ਪਾ ਰਹੇ ਆ, ਫੋਟੋਆਂ ਖਿਚਾ ਰਹੇ ਆ, ਬੜਾ ਬੜਾ ਕਿੱਡੀ ਹੈਰਾਨੀ ਦੀ ਗੱਲ ਹੈ, ਕਿੱਡੀ ਹੈਰਾਨੀਜਨਕ ਗੱਲ ਹੈ ਨਾ। ਅਸੀਂ ਮਾਰੀਏ ਤੇ ਠੋਲੇ ਤੇ ਤੁਸੀਂ ਮਾਰੋ ਤਾਂ ਪੋਲੇ, ਕਮਾਲ ਦੀ ਗੱਲ। ਸੋ ਬਹੁਤ ਕੁਝ ਕਿਹਾ ਜਾ ਸਕਦਾ ਹੈ। ਮੈਂ ਇੱਕੋ ਹੀ ਝੋਲੀ ਅੱਡ ਕੇ ਤੁਹਾਨੂੰ ਬੇਨਤੀ ਕਰਦਾ ਕਿ ਜਿਵੇਂ ਇੱਥੋਂ ਕਿਹਾ ਗਿਆ ਨਾ ਕਿ ਇਹ ਜਿਹੜੇ ਤੁਹਾਡੇ ਮੈਂਬਰ ਹੈ ਹਲਕਿਆਂ ਦੇ, ਇਹਨਾਂ ਨੂੰ ਜਵਾਬਦੇਹ ਬਣਾਓ, ਇਹਨਾਂ ਨੂੰ ਪੁੱਛੋ, ਸਵਾਲ ਪੁੱਛੋ, ਘੇਰੋ ਇਹਨਾਂ ਨੂੰ, ਪੁੱਛੋ ਸਵਾਲ ਇਹਨਾਂ ਨੂੰ ਕਿ ਦੱਸ ਭਾਈ ਇਹ ਕਿਉਂ ਹੋਇਆ, ਇਹਨਾਂ ਪੁੱਛੋ ਤਾਂ ਸਹੀ। ਤੁਸੀਂ ਚੁਣਿਆ ਇਹਨਾਂ ਨੂੰ, ਵੋਟਾਂ ਪਾਈਆਂ ਨੇ, ਤੇ ਹੁਣ ਪੁੱਛੋ। ਤੇ ਜੇ ਅਸੀਂ ਪੁੱਛਣਾ ਸ਼ੁਰੂ ਕਰਤਾ ਨਾ, ਇਹਨਾਂ ਦੀ ਅਕਲ ਟਿਕਾਣੇ ਆ ਜਾਣੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਜਿੰਨਾ ਮਰਜ਼ੀ ਵੱਡੇ ਬਣ ਜਾਣ ਪਰ ਸੰਗਤ ਤੋਂ ਵੱਡੇ ਨਹੀਂ ਹੋ ਸਕਦੇ। ਉੱਥੇ ਬੈਠ ਕੇ ਨਾ ਮੀਟਿੰਗ ਹਾਲ ਦੇ ਵਿੱਚ ਜਿੰਨੇ ਮਰਜ਼ੀ ਵੱਡੇ ਬਣ ਜਾਣ ਪਰ ਸੰਗਤ ਤੋਂ ਵੱਡੇ ਨਹੀਂ ਹੋ ਸਕਦੇ। ਜਿਸ ਦਿਨ ਸੰਗਤ ਨੇ ਘੇਰ ਕੇ ਸਵਾਲ ਪੁੱਛਣੇ ਸ਼ੁਰੂ ਕਰਤੇ ਨਾ, ਉਦੋਂ ਇਹਨਾਂ ਦੀ ਅਕਲ ਟਿਕਾਣੇ ਆ ਜਾਣੀ। ਸੋ ਮੈਂ ਸਰਦਾਰ ਪ੍ਰਤਾਪ ਸਿੰਘ ਜੀ ਵਡਾਲਾ ਸਾਡੇ 'ਚ ਬੈਠੇ ਨੇ, ਇਹ 7 ਮੈਂਬਰੀ ਕਮੇਟੀ ਦੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਇਹ 7 ਮੈਂਬਰੀ ਕਮੇਟੀ ਦੇ ਵਿੱਚ ਬਤੌਰ ਮੈਂਬਰ ਵੀ ਸ਼ਾਮਲ, ਤਾਂ 5 ਮੈਂਬਰੀ ਰਹਿ ਗਈ। ਹੋ ਸਕਦਾ ਹੈ 2-4 ਦਿਨਾਂ ਤੱਕ ਇਹ ਇੱਟ ਹੈ ਨਾ, ਉਹ ਹੁਕਮਨਾਮੇ ਦੇ ਵਿੱਚ ਇਹ ਵੀ 5-7 ਮੈਂਬਰ ਨਹੀਂ, ਇਹ ਇੱਟਾਂ ਨੇ। ਤੇ ਜੇ ਇਹਨਾਂ ਨੂੰ ਛੇੜਿਆ ਤੇ ਜਾਣਾ ਸਭ ਕੁਝ।
ਅਸੀਂ ਭਰਤੀ ਕਰਨੀ ਹੈ ਜੀ, ਛੇੜੋ ਛੂੜੋ।
ਹਾਂ, ਬੀਬੀ ਜਗੀਰ ਕੌਰ ਕਹਿੰਦੇ ਛੇੜੀ ਜਾਣ, ਅਸੀਂ ਭਰਤੀ ਕਰਨੀ ਹੈ। ਬਿਲਕੁਲ ਬਿਲਕੁਲ, ਕਿਉਂਕਿ ਪੰਥ ਨੇ ਪ੍ਰਵਾਨਗੀ, ਹੁਣ ਕਿਉਂ ਕਹਿ ਰਹੇ ਨੇ ਬੀਬੀ ਜੀ ਭਰਤੀ ਕਰਨੀ ਹੈ? ਕਿਉਂਕਿ ਪੰਥ ਨੇ ਪ੍ਰਵਾਨਗੀ ਦੇ ਦਿੱਤੀ ਹੈ, ਤੇ ਜਿਹਨੂੰ ਪੰਥ ਨੇ ਪ੍ਰਵਾਨਗੀ ਦਿੱਤੀ ਹੈ ਉਹ ਛੇੜਛਾੜ ਦਾ ਕੋਈ ਅਸਰ ਨਹੀਂ ਹੋਣਾ।
ਬੋਲੇ ਸੋ ਨਿਹਾਲ।
ਹੁਣ ਛੇੜਛਾੜ ਦਾ ਕੋਈ ਅਸਰ ਨਹੀਂ ਹੋਣਾ। ਇੱਕ ਪਾਸੇ 10 ਬੰਦਿਆਂ ਦੀਆਂ ਭਾਵਨਾਵਾਂ, ਦੂਜੇ ਪਾਸੇ ਪੰਥ ਦੀਆਂ ਭਾਵਨਾਵਾਂ। ਪੰਥ ਦੀਆਂ ਭਾਵਨਾਵਾਂ ਇਹ ਕਮੇਟੀ ਨਾਲ ਹੈ, 10 ਬੰਦਿਆਂ ਦੀਆਂ ਭਾਵਨਾਵਾਂ ਜਿਹੜੀਆਂ ਕਮੇਟੀ ਦੇ ਉਲਟ ਹੈ। ਹੁਣ ਦੇਖਣਾ ਸਾਡੇ ਜਥੇਦਾਰ ਸਾਹਿਬ ਨੇ ਐਵੇਂ 10 ਬੰਦਿਆਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਹੈ ਕਿ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਹੈ, ਇਹ ਉਹਨਾਂ ਤੇ ਹੈ। ਅਕਾਲ ਪੁਰਖ ਦਾ ਪਤਾ ਕੋਈ ਨਹੀਂ ਹੁੰਦਾ, ਕਈ ਵਾਰੀ ਲਿਆਉਂਦੇ ਕਿਸੇ ਮਕਸਦ ਲਈ ਹੈ, ਲੇਕਿਨ ਹੋ ਕੁਝ ਹੋਰ ਜਾਂਦਾ ਹੁੰਦਾ। ਉਹ ਸ਼ਕਤੀ ਤਖਤ ਦੇ ਵਿੱਚ ਇਹੋ ਜਿਹੀ ਹੈ, ਇਹ ਵੀ ਹੈਗਾ, ਉਹ ਤਖਤ 'ਚ ਸ਼ਕਤੀ ਇਹੋ ਜਿਹੀ ਹੈ।